ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਰਾਸ਼ਟਰੀ ਅਵਿਸ਼ਕਾਰ ਅਭਿਆਨ ਅਧੀਨ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਸਿੱਖਿਆ ਅਫਸਰ ਡਾਕਟਰ ਗੁਰਿੰਦਰਜੀਤ ਕੌਰ ਦੀ ਅਗਵਾਈ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਵਿਖੇ ਬਲਾਕ ਗੁਰਾਇਆ ਦੋ ਦੇ ਬਲਾਕ ਪੱਧਰੀ ਸਾਇੰਸ ਸੈਮੀਨਾਰ ਮਿਤੀ ਅਠਾਰਾਂ ਸਤੰਬਰ ਨੂੰ ਆਯੋਜਿਤ ਕੀਤੇ ਗਏ। ਪ੍ਰਿੰਸੀਪਲ ਤਰਲੋਕ ਸਿੰਘ ਦੀ ਦੇਖਰੇਖ ਹੇਠ ਉੱਨੀ ਸਕੂਲਾਂ ਦੇ ਵਿਦਿਆਰਥੀਆਂ ਨੇ Artificial Intelligence Potential and Concern ਵਿਸ਼ੇ ਤੇ ਸਲਾਈਡ ਅਤੇ ਚਾਰਟ ਦੀ ਮਦਦ ਨਾਲ ਖੁੱਲ੍ਹ ਕੇ ਵਾਦ ਵਿਵਾਦ ਕੀਤਾ। ਜੱਜ ਦੀ ਭੂਮਿਕਾ ਲੈਕਚਰਰ ਫਿਜ਼ਿਕਸ ਮੋਨਿਕਾ, ਸਾਇੰਸ ਅਧਿਆਪਕ ਅਮਰਦੀਪ ਸਿੰਘ ਅਤੇ ਕੰਪਿਊਟਰ ਫੈਕਲਟੀ ਰਕੇਸ਼ ਕੁਮਾਰ ਨੇ ਬਖੂਬੀ ਨਿਭਾਈ। ਪਹਿਲੇ ਸਥਾਨ ਤੇ ਅਲਪਨਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੋਰੋਂ, ਦੂਸਰੇ ਸਥਾਨ ਤੇ ਰੋਨਿਤ ਕੁਮਾਰ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ, ਤੀਸਰੇ ਸਥਾਨ ਤੇ ਖੁਸ਼ੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਦੀ ਵਿਦਿਆਰਥਣ ਰਹੀ। ਬੀਐਨਓ ਤਰਲੋਕ ਸਿੰਘ ਅਤੇ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ, ਹਰਜੀਤ ਬਾਵਾ ਵੱਲੋਂ ਜੇਤੂ ਵਿਦਿਆਰਥੀਆਂ ਅਤੇ ਗਾਈਡ ਅਧਿਆਪਕਾਂ ਨੂੰ ਟਰਾਫੀ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਤ ਕੀਤਾ ਗਿਆ। ਸਾਰੇ ਵਿਦਿਆਰਥੀਆਂ ਅਤੇ ਗਾਈਡ ਅਧਿਆਪਕਾਂ ਨੂੰ ਭਾਗੀਦਾਰੀ ਸਰਟੀਫਿਕੇਟ ਵੀ ਦਿੱਤੇ ਗਏ। ਮੰਚ ਦਾ ਸੰਚਾਲਨ ਮੈਡਮ ਰਾਜਵਿੰਦਰ ਕੌਰ ਵੱਲੋਂ ਬਖੂਬੀ ਨਿਭਾਇਆ ਗਿਆ। ਆਏ ਹੋਏ ਸਾਰੇ ਵਿਦਿਆਰਥੀਆਂ ਅਤੇ ਅਧਿਆਪਕਾਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਗਈ।
Government Girls Senior Secondary School Goraya ਵਿਖੇ S C E R T ਵੱਲੋਂ ਆਯੋਜਿਤ ਅੱਠਵੀਂ ਤੋਂ ਦਸਵੀਂ ਕਲਾਸ ਦੇ ਬੱਚਿਆਂ ਦਾ Artificial Intelligence Potential and Concern ਦੇ ਟੌਪਿਕ ਤੇ ਬਲਾਕ ਲੈਵਲ ਦਾ ਕੰਪੀਟੀਸ਼ਨ ਕਰਵਾਇਆ ਗਿਆ, ਜਿਹੜਾ ਅਠਾਰਾਂ ਤਰੀਕ ਅਠਾਰਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਕਰਾਇਆ ਗਿਆ ਅਤੇ ਵੱਖ-ਵੱਖ ਸਕੂਲ ਦੇ ਕਰੀਬ ਉੱਨੀ ਵਿਦਿਆਰਥੀਆਂ ਨੇ ਗੁਰਾਇਆ ਟੂ ਬਲਾਕ ਦੇ ਪਾਰਟਿਸਿਪੇਟ ਕੀਤਾ ਅਤੇ ਉਹਨਾਂ ਦੇ ਗਾਈਡ ਅਧਿਆਪਕ ਜਿਨ੍ਹਾਂ ਨੇ ਵੀ ਇੱਥੇ ਹਾਜ਼ਰੀ ਭਰੀ। ਤੇ ਡਿਸਟ੍ਰਿਕਟ ਲੈਵਲ ਦਾ ਕੰਪੀਟੀਸ਼ਨ ਜੋ ਬੱਚਿਆਂ ਦਾ ਹੋਏਗਾ, ਜਿਹੜੇ ਵਿਦਿਆਰਥੀ ਬਲਾਕ ਲੈਵਲ ਤੇ ਜੇਤੂ ਹੋਣਗੇ ਆਪਣੇ ਗੁਰਾਇਆ ਟੂ ਬਲਾਕ ਤੋਂ, ਉਹ ਡਿਸਟ੍ਰਿਕਟ ਲੈਵਲ 'ਤੇ ਕੱਲ੍ਹ ਉੱਨੀ ਨੌ ਦੋ ਹਜ਼ਾਰ ਚੌਵੀ ਨੂੰ ਪਾਰਟਿਸਿਪੇਟ ਕਰਨਗੇ। ਤੇ ਮੈਂ ਬਲਾਕ ਨੋਡਲ ਅਫਸਰ ਤਰਲੋਕ ਸਿੰਘ ਗੁਰਾਇਆ ਟੂ ਦੇ ਹੋਣ ਦੇ ਨਾਤੇ ਆਪਾਂ ਐਪ ਕੰਪੀਟੀਸ਼ਨ ਨੂੰ ਆਪਣੇ ਸਕੂਲ 'ਚ ਅੱਜ ਆਰਗੇਨਾਈਜ਼ ਕਰਾਇਆ। Thank you very much.